ਤਾਂ ਜੂਨ ਦੇ ਮਹੀਨੇ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਦੇ ਵੱਲੋਂ ਇੱਕ ਮੈਚ ਆ ਜਿਹੜਾ ਉਹ ਖੇਡਿਆ ਜਾਂਦਾ ਏ। ਉਸ ਮੈਚ ਤੋਂ ਬਾਅਦ ਪਾਕਿਸਤਾਨ ਦੇ ਇੱਕ ਖਿਡਾਰੀ ਵੱਲੋਂ ਭਾਰਤੀ ਕ੍ਰਿਕਟਰ ਅਰਸ਼ਦੀਪ ਸਿੰਘ ਬਾਰੇ ਇੱਕ ਨਸਲੀ ਟਿੱਪਣੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸਿੱਖਾਂ ਦੇ 12 ਵੱਜਣ ਵਾਲੀ ਗੱਲ ਉਸ ਦੇ ਵੱਲੋਂ ਆਖੀ ਜਾਂਦੀ ਹੈ। ਤਾਂ ਕਮਰਾਨ ਅਕਮਲ ਦੇ ਇਸ ਬਿਆਨ ਨੂੰ ਲੈ ਕੇ ਉਸ ਦੀ ਖੂਬ ਨਿਖੇਧੀ ਕੀਤੀ ਜਾ ਰਹੀ ਸੀ। ਤਾਂ ਭਾਰਤੀ ਕ੍ਰਿਕਟਰ ਹਰਭਜਨ ਸਿੰਘ ਦੇ ਵੱਲੋਂ ਕਮਰਾਨ ਅਕਮਲ ਦੀ ਕਲਾਸ ਆ ਜਿਹੜੀ ਉਹ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਗਾਈ ਗਈ ਸੀ, ਜਿਸ ਤੋਂ ਬਾਅਦ ਕਮਰਾਨ ਅਕਮਲ ਦੇ ਵੱਲੋਂ ਇਸ ਮਸਲੇ ਦੇ ਉੱਤੇ ਮਾਫੀ ਵੀ ਆ ਜਿਹੜੀ ਉਹ ਮੰਗੀ ਗਈ ਸੀ। ਤਾਂ ਉਸ ਸਮੇਂ ਵਿਵਾਦ ਆ ਜਿਹੜਾ ਉਹ ਸੁਲਝ ਗਿਆ ਸੀ। ਤਾਂ ਹੁਣ ਇੱਕ ਕ੍ਰਿਕਟ ਮੁਕਾਬਲੇ ਦੌਰਾਨ ਹਰਭਜਨ ਸਿੰਘ ਅਤੇ ਕਮਰਾਨ ਅਕਮਲ ਨੇ ਜਿਹੜੇ ਉਹ ਆਮੋ ਸਾਹਮਣੇ ਹੋਏ ਨੇ। ਦੋਵਾਂ ਨੇ ਇੱਕ ਦੂਜੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਖਿਡਾਰੀ ਨੇ ਜਿਹੜੇ ਉਹ ਆਪਸ ਦੇ ਵਿੱਚ ਖੜੇ ਗੱਲਾਂ ਕਰ ਰਹੇ ਨੇ। ਹੱਥ ਦੇ ਇਸ਼ਾਰਿਆਂ ਦੇ ਨਾਲ ਹਰਭਜਨ ਸਿੰਘ ਨੇ ਜਿਹੜੇ ਉਹਨਾਂ ਨੂੰ ਕੁਝ ਸਮਝਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਕ ਵੱਡੇ ਵਿਵਾਦ ਤੋਂ ਬਾਅਦ ਇਹ ਦੋਵੇਂ ਖਿਡਾਰੀ ਨੇ ਜਿਹੜੇ ਉਹ ਮੁੜ ਤੋਂ ਇਕੱਠੇ ਨਜ਼ਰ ਆਏ ਨੇ। ਖੇਡ ਦੇ ਮੈਦਾਨ ਵਿੱਚ ਦੇਖਿਆ ਜਾ ਸਕਦਾ ਹੈ ਕਿ ਕ੍ਰਿਕਟ ਬਾਬਤ ਹੀ ਇਹਨਾਂ ਵੱਲੋਂ ਕੋਈ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਇੱਕ ਸਮਾਂ ਸੀ ਜਦੋਂ ਹਰਭਜਨ ਸਿੰਘ ਦੇ ਵੱਲੋਂ ਇਸ ਪਾਕਿਸਤਾਨੀ ਖਿਡਾਰੀ ਦੀ ਕਲਾਸ ਲਗਾਈ ਗਈ ਸੀ। ਸਿੱਖਾਂ ਦੇ 12 ਵੱਜਣ ਦੀ ਗੱਲ ਆਖਣ ਤੋਂ ਬਾਅਦ ਚੰਗਾ ਸਬਕ ਆ ਜਿਹੜਾ ਉਹ ਹਰਭਜਨ ਸਿੰਘ ਦੇ ਵੱਲੋਂ ਪਾਕਿਸਤਾਨੀ ਖਿਡਾਰੀ ਨੂੰ ਸਿਖਾਇਆ ਗਿਆ ਸੀ। ਹਾਲਾਂਕਿ ਪਾਕਿਸਤਾਨੀ ਖਿਡਾਰੀ ਦੇ ਵੱਲੋਂ ਵੀ ਉਸ ਵੇਲੇ ਮਾਫੀ ਆ ਜਿਹੜੀ ਉਹ ਮੰਗ ਲਈ ਗਈ ਸੀ। ਤਾਂ ਜੂਨ ਦੇ ਮਹੀਨੇ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਦੇ ਵੱਲੋਂ ਇੱਕ ਮੈਚ ਆ ਜਿਹੜਾ ਉਹ ਖੇਡਿਆ ਜਾਂਦਾ ਏ। ਉਸ ਮੈਚ ਤੋਂ ਬਾਅਦ ਪਾਕਿਸਤਾਨ ਦੇ ਇੱਕ ਖਿਡਾਰੀ ਵੱਲੋਂ ਭਾਰਤੀ ਕ੍ਰਿਕਟਰ ਅਰਸ਼ਦੀਪ ਸਿੰਘ ਬਾਰੇ ਇੱਕ ਨਸਲੀ ਟਿੱਪਣੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸਿੱਖਾਂ ਦੇ 12 ਵੱਜਣ ਵਾਲੀ ਗੱਲ ਉਸ ਦੇ ਵੱਲੋਂ ਆਖੀ ਜਾਂਦੀ ਹੈ। ਤਾਂ ਕਮਰਾਨ ਅਕਮਲ ਦੇ ਇਸ ਬਿਆਨ ਨੂੰ ਲੈ ਕੇ ਉਸ ਦੀ ਖੂਬ ਨਿਖੇਧੀ ਕੀਤੀ ਜਾ ਰਹੀ ਸੀ। ਤਾਂ ਭਾਰਤੀ ਕ੍ਰਿਕਟਰ ਹਰਭਜਨ ਸਿੰਘ ਦੇ ਵੱਲੋਂ ਕਮਰਾਨ ਅਕਮਲ ਦੀ ਕਲਾਸ ਆ ਜਿਹੜੀ ਉਹ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਗਾਈ ਗਈ ਸੀ, ਜਿਸ ਤੋਂ ਬਾਅਦ ਕਮਰਾਨ ਅਕਮਲ ਦੇ ਵੱਲੋਂ ਇਸ ਮਸਲੇ ਦੇ ਉੱਤੇ ਮਾਫੀ ਵੀ ਆ ਜਿਹੜੀ ਉਹ ਮੰਗੀ ਗਈ ਸੀ। ਤਾਂ ਉਸ ਸਮੇਂ ਵਿਵਾਦ ਆ ਜਿਹੜਾ ਉਹ ਸੁਲਝ ਗਿਆ ਸੀ। ਤਾਂ ਹੁਣ ਇੱਕ ਕ੍ਰਿਕਟ ਮੁਕਾਬਲੇ ਦੌਰਾਨ ਹਰਭਜਨ ਸਿੰਘ ਅਤੇ ਕਮਰਾਨ ਅਕਮਲ ਨੇ ਜਿਹੜੇ ਉਹ ਆਮੋ ਸਾਹਮਣੇ ਹੋਏ ਨੇ। ਦੋਵਾਂ ਨੇ ਇੱਕ ਦੂਜੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਖਿਡਾਰੀ ਨੇ ਜਿਹੜੇ ਉਹ ਆਪਸ ਦੇ ਵਿੱਚ ਖੜੇ ਗੱਲਾਂ ਕਰ ਰਹੇ ਨੇ। ਹੱਥ ਦੇ ਇਸ਼ਾਰਿਆਂ ਦੇ ਨਾਲ ਹਰਭਜਨ ਸਿੰਘ ਨੇ ਜਿਹੜੇ ਉਹਨਾਂ ਨੂੰ ਕੁਝ ਸਮਝਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇੱਕ ਵੱਡੇ ਵਿਵਾਦ ਤੋਂ ਬਾਅਦ ਇਹ ਦੋਵੇਂ ਖਿਡਾਰੀ ਨੇ ਜਿਹੜੇ ਉਹ ਮੁੜ ਤੋਂ ਇਕੱਠੇ ਨਜ਼ਰ ਆਏ ਨੇ। ਖੇਡ ਦੇ ਮੈਦਾਨ ਵਿੱਚ ਦੇਖਿਆ ਜਾ ਸਕਦਾ ਹੈ ਕਿ ਕ੍ਰਿਕਟ ਬਾਬਤ ਹੀ ਇਹਨਾਂ ਵੱਲੋਂ ਕੋਈ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਇੱਕ ਸਮਾਂ ਸੀ ਜਦੋਂ ਹਰਭਜਨ ਸਿੰਘ ਦੇ ਵੱਲੋਂ ਇਸ ਪਾਕਿਸਤਾਨੀ ਖਿਡਾਰੀ ਦੀ ਕਲਾਸ ਲਗਾਈ ਗਈ ਸੀ। ਸਿੱਖਾਂ ਦੇ 12 ਵੱਜਣ ਦੀ ਗੱਲ ਆਖਣ ਤੋਂ ਬਾਅਦ ਚੰਗਾ ਸਬਕ ਆ ਜਿਹੜਾ ਉਹ ਹਰਭਜਨ ਸਿੰਘ ਦੇ ਵੱਲੋਂ ਪਾਕਿਸਤਾਨੀ ਖਿਡਾਰੀ ਨੂੰ ਸਿਖਾਇਆ ਗਿਆ ਸੀ। ਹਾਲਾਂਕਿ ਪਾਕਿਸਤਾਨੀ ਖਿਡਾਰੀ ਦੇ ਵੱਲੋਂ ਵੀ ਉਸ ਵੇਲੇ ਮਾਫੀ ਆ ਜਿਹੜੀ ਉਹ ਮੰਗ ਲਈ ਗਈ ਸੀ।